ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ਼ਬਦ ਸਰੂਪ ਗੁਰਮਤਿ ਗਿਆਨ ਬਖਸ਼ਣਹਾਰ ਦੀਨ ਦੁਨੀ ਦੇ ਮਾਲਕ ਸਰਬ ਕਲਾ ਸਮਰੱਥ ਸਤਿਗੁਰੂ ਧੰਨ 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 ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਜੇ ਹੋਏ ਦਰਬਾਰ ਸਾਹਿਬ ਦੇ ਅੰਦਰ ਅਦਬ, ਸਨਮਾਨ, ਸ਼ਰਧਾ ਅਤੇ ਭਾਵਨਾ ਦੇ ਨਾਲ ਜੁੜ ਬੈਠੀ ਸਨਮਾਨਯੋਗ ਸਾਧ ਸੰਗਤ ਜੀਓ, ਆਪ ਜੀ ਭਾਗਾਂ ਵਾਲੇ ਹੋ। ਗੁਰਦੁਆਰਾ ਸਾਹਿਬ ਓਨਟਾਰੀਓ ਖਾਲਸਾ ਦਰਬਾਰ ਵਿਖੇ ਅੰਮ੍ਰਿਤ ਵੇਲੇ ਤੋਂ ਗੁਰਮਤਿ ਦੀਵਾਨ ਸਜ ਰਹੇ ਹਨ। ਸੱਚੇ ਪਾਤਸ਼ਾਹ ਦੀ ਅਮੋਲਕ ਬਾਣੀ ਪਾਠ ਅਤੇ ਕੀਰਤਨ ਰੂਪ ਦੇ ਵਿੱਚ ਆਪ ਜੀਆਂ ਨੇ ਸਰਵਣ ਕੀਤੀ। ਭਾਗਾਂ ਦੇ ਨਾਲ ਸਾਹਿਬ ਜੀ ਦੀ ਪਾਵਨ ਬਾਣੀ ਨਾਲ ਜੁੜਨ ਦਾ ਸਬੱਬ ਬਣਦਾ ਹੈ, ਢੋ ਢੁਕਦਾ ਹੈ। ਮਹਾਰਾਜ ਕਿਰਪਾ ਕਰਕੇ ਸਮਝਾਉਂਦੇ ਹਨ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਸੱਚੀ ਬਾਣੀ ਮਨ ਹਿਰਦੇ ਵਿੱਚ ਆ ਵਸੇ, ਇਹ ਵੀ ਸੱਚੇ ਸਤਿਗੁਰ ਦੀ ਬਖਸ਼ਿਸ਼, ਮਿਹਰ ਤੇ ਰਹਿਮਤ ਦੇ ਸਦਕਾ ਹੀ ਸੰਭਵ ਹੋਇਆ ਕਰਦਾ ਹੈ। ਗੁਰਦੁਆਰਾ ਸਾਹਿਬ ਦੇ ਨਿਤਨੇਮ ਦੇ ਅਨੁਸਾਰ ਸ਼ਬਦ ਚੌਕੀ ਆਸਾ ਕੀ ਵਾਰ ਆਪ ਜੀਆਂ ਨੂੰ ਸਰਵਣ ਕਰਵਾ ਕੇ ਗਏ ਹਨ ਸਨਮਾਨਯੋਗ ਭਾਈ ਸਾਹਿਬ ਭਾਈ ਗੁਰਨਾਮ ਸਿੰਘ ਜੀ, ਤਿਨਾਂ ਦਾ ਕੀਰਤਨੀ ਜਥਾ, ਜਥੇ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਜਥੇ ਨੂੰ ਚੜ੍ਹਦੀ ਕਲਾ ਬਖਸ਼ਣ। ਸਮਾਂ ਹੈ ਅੰਮ੍ਰਿਤਮਈ ਮੁੱਖ ਵਾਕ ਦੀ ਵਿਚਾਰ ਦਾ। ਅੱਜ ਸਾਹਿਬ ਜੀਆਂ ਨੇ ਆਪਣੇ ਤਖਤ ਉੱਪਰ ਪ੍ਰਕਾਸ਼ਮਾਨ ਹੋਣ ਸਮੇਂ ਗੁਰਦੁਆਰਾ ਸਾਹਿਬ ਤੋਂ ਪਵਿੱਤਰ ਹੁਕਮ ਬਖਸ਼ਿਸ਼ ਕੀਤਾ, ਜਿਸ ਦਾ ਪਾਠ ਹੁਣੇ ਹੁਣ ਆਪਾਂ ਸਰਵਣ ਕੀਤਾ ਹੈ, ਰਲ ਮਿਲ ਕੇ ਕੀਤਾ ਹੈ। ਦਰਸ਼ਨ ਪਿਆਸੀ ਦਿਨਸ ਰਾਤ ਚਿਤਵਉ ਅਨਦਿਨ ਨੀਤ, ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ। ਇਹ ਪਵਿੱਤਰ ਸ਼ਬਦ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਅੰਗ ਸੱਤ ਸੌ ਤਿੰਨ ਅਤੇ ਸੱਤ ਸੌ ਚਾਰ ਦੇ ਉੱਪਰ ਸੁਭਾਇਮਾਨ ਹੈ। ਚਾਰ ਪਦਿਆਂ ਦਾ ਇਹ ਸ਼ਬਦ ਹੈ ਸਾਧ ਸੰਗਤ, ਥੋੜਾ ਲਮੇਰਾ ਸ਼ਬਦ ਹੈ। ਇੱਕ ਇੱਕ ਪਦੇ ਦੀਆਂ ਛੇ ਛੇ ਤੁਕਾਂ ਹਨ ਔਰ ਆਰੰਭ ਦੇ ਵਿੱਚ ਦੋ ਤੁਕਾਂ ਦਾ ਇੱਕ ਸ਼ਲੋਕ ਗੁਰੂ ਸਾਹਿਬ ਜੀਆਂ ਨੇ ਦਰਜ ਕੀਤਾ ਹੈ। ਸਿਰਲੇਖ ਹੈ ਜੈਤਸਰੀ ਮਹਲਾ ਪੰਜਵਾਂ ਛੰਤ ਘਰ ਪਹਿਲਾ। ਰਾਗ ਜੈਤਸਰੀ ਹੈ।
ਮਹਲਾ ਪੰਜਵਾਂ ਦਾ ਭਾਵ ਗੁਰੂ ਨਾਨਕ ਜੋਤ ਦਾ ਪੰਜਵਾਂ ਮਹਲ, ਪੰਜਵਾਂ ਸਰੂਪ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਇਹ ਪਾਵਨ ਸ਼ਬਦ। ਛੰਤ ਇੱਕ ਕਾਵਿਕ ਚਾਲ ਹੁੰਦੀ ਹੈ ਸਾਧ ਸੰਗਤ, ਕਾਵਿ ਦੀ ਬਣਤਰ ਹੁੰਦੀ ਹੈ ਤੇ ਹਜ਼ੂਰ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ ਬਣਤਰ ਦੇ ਅੰਦਰ ਇਸ ਸ਼ਬਦ ਨੂੰ ਉਚਾਰਨ ਕੀਤਾ ਹੈ। ਅਮੂਮਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਅੰਦਰ ਦਰਜ ਹੋਏ ਛੰਤ, ਉਹਨਾਂ ਦੇ ਪਦੇ ਦੀ ਤੁਕ, ਉਹਦੀ ਸੰਖਿਆ ਨੂੰ ਨਿਰਧਾਰਤ ਨਹੀਂ ਕੀਤਾ ਗਿਆ। ਕਈ ਛੰਤ ਜਿਨ੍ਹਾਂ ਦੇ ਪਦੇ ਚਾਰ ਚਾਰ ਤੁਕਾਂ ਦੇ ਵੀ ਹਨ ਤੇ ਕਈ ਛੰਤ ਹਨ ਜਿਨ੍ਹਾਂ ਦੇ ਪਦੇ ਛੇ ਛੇ ਤੁਕਾਂ ਦੇ ਵੀ ਹਨ। ਛੰਤ ਰੂਪ ਦੇ ਵਿੱਚ ਬਾਣੀ ਆਪ ਜੀ ਸਰਵਣ ਕਰਦੇ ਹੋ। ਜਿਸ ਵੇਲੇ ਆਨੰਦ ਵਿਆਹ ਸਮਾਗਮ ਮੌਕੇ ਆਪ ਜੀ ਹਾਜ਼ਰੀ ਭਰਦੇ ਹੋ ਨਾ, ਸਾਹਿਬ ਗੁਰੂ ਰਾਮਦਾਸ ਜੀ ਮਹਾਰਾਜ ਦਾ ਪਵਿੱਤਰ ਸ਼ਬਦ ਰਾਗ ਸੂਹੀ ਅੰਦਰ ਦਰਜ, ਹਰ ਪਹਿਲੜੀ ਲਾਵ, ਚਾਰ ਲਾਵਾਂ ਦਾ ਜੋ ਪਾਠ ਹੁੰਦਾ ਹੈ, ਸ਼ਬਦ ਇੱਕੋ ਹੀ ਹੈ, ਛੰਤ ਰੂਪ ਦੇ ਵਿੱਚ ਹੈ, ਉਸ ਦੇ ਚਾਰ ਪਦੇ ਹਨ। ਪਹਿਲਾ ਪਦਾ ਪੜ੍ਹਿਆ ਜਾਂਦਾ ਹੈ, ਪਾਠ ਕੀਤਾ ਜਾਂਦਾ ਹੈ, ਦੋਵੇਂ ਜੀ ਬੈਠ ਕੇ ਸਰਵਣ ਕਰਦੇ ਹੈ ਜਾਂ ਖੜ੍ਹੇ ਹੋ ਕੇ ਸਰਵਣ ਕਰਦੇ ਹੈ। ਫਿਰ ਉਸੇ ਪਦੇ ਦਾ ਕੀਰਤਨ ਹੁੰਦਾ ਹੈ ਜਥੇ ਵੱਲੋਂ, ਉਸ ਵੇਲੇ ਗੁਰੂ ਸਾਹਿਬ ਦੀ ਪਰਿਕਰਮਾ ਕੀਤੀ ਜਾਂਦੀ, ਜਾਣੀ ਕਿ ਇੱਕ ਪਦੇ ਨੂੰ ਦੋ ਵਾਰੀ ਪੜ੍ਹਿਆ ਜਾਂਦਾ ਹੈ। ਪਹਿਲੀ ਵਾਰੀ ਭਾਈ ਸਾਹਿਬ ਹੋਣੀ ਪਾਠ ਸਰਵਣ ਕਰਵਾਉਂਦੇ ਨੇ, ਦੂਜੀ ਵਾਰੀ ਕੀਰਤਨੀ ਜਥਾ ਉਸੇ ਪਦੇ ਦਾ ਕੀਰਤਨ ਸਰਵਣ ਕਰਵਾਉਂਦਾ ਹੈ। ਭਾਵ ਇਹ ਹੈ ਵੀ ਦੋ ਵਾਰੀ ਪਾਠ ਹੋਇਆ ਇੱਕੋ ਹੀ ਪਦੇ ਦਾ, ਭਾਈ ਇਸ ਨੂੰ ਚੰਗੀ ਤਰ੍ਹਾਂ ਦ੍ਰਿੜ ਕਰ ਲਵੋ। ਅਸਲ ਵਿੱਚ ਜੀਵਨ ਦੀ ਜੋ ਮੁੱਖ ਜਾਂਚ ਹੈ ਇਸ ਪਦੇ ਅੰਦਰ ਪਈ ਹੋਈ ਹੈ, ਜਿਹਨੇ ਸਾਨੂੰ ਸੰਸਾਰਕ ਏਕਤਾ, ਪਰਿਵਾਰਕ ਏਕਤਾ ਤੋਂ ਲੈ ਕੇ ਨਿਰੰਕਾਰ ਨਾਲ ਇੱਕਮਿਕ ਹੋਣ ਦੀ ਜਾਂਚ ਸਿਖਾਉਣੀ ਹੈ। ਕਰਤੇ ਪੁਰਖ ਵਿੱਚ ਅਭੇਦ ਹੋਣ ਦਾ ਤਰੀਕਾ ਦੱਸਣਾ ਹੈ। ਖੈਰ, ਛੰਤ ਦੀ ਆਪਾਂ ਗੱਲ ਕਰ ਰਹੇ ਸੀ। ਛੰਤ ਕਾਵਿ ਦੀ ਇੱਕ ਬਣਤਰ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਬਹੁਤ ਵੰਨਗੀਆਂ ਹਨ, ਸ਼ਲੋਕ ਹਨ, ਦੋਹਰੇ ਹਨ, ਛੰਤ ਹਨ, ਪੌੜੀਆਂ ਹਨ ਤੇ ਕਈ ਇੱਕ ਥਾਵਾਂ ਦੇ ਉੱਪਰ ਸਾਧ ਸੰਗਤ ਘੋੜੀਆਂ ਹਨ, ਅਲਾਹਣੀਆਂ ਹਨ, ਬਾਰਾਂ ਮਾਹੇ ਹਨ, ਪਹਿਰੇ ਹਨ, ਵਾਰ ਹਨ, ਹੈ ਨਾ। ਇਹ ਸਾਰੇ ਦੇ ਸਾਰੇ ਮਤਲਬ ਕਾਵਿ ਦੇ ਵੱਖ-ਵੱਖ ਸਰੂਪ ਹਨ, ਜਿਨ੍ਹਾਂ ਦਾ ਦਰਸ਼ਨ ਗੁਰੂ ਜੀ ਮਹਾਰਾਜ ਨੇ ਪਾਵਨ ਬਾਣੀ ਅੰਦਰੋਂ ਸਾਨੂੰ ਕਰਵਾਇਆ। ਸੋ ਅੱਜ ਦਾ ਸ਼ਬਦ ਬਣਤਰ ਦੇ ਪੱਖ ਤੋਂ ਛੰਤ ਵਿੱਚ ਹੈ। ਘਰ ਪਹਿਲਾ ਦਾ ਮਤਲਬ ਹੈ ਕਿ ਸ਼ਬਦ ਨੂੰ ਪਹਿਲੇ ਘਰ ਵਿੱਚ ਗਾਉਣ ਦੀ ਹਦਾਇਤ ਹੈ। ਇਹ ਸਿਰਲੇਖ ਸੀ ਜੈਤਸਰੀ ਮਹਲਾ ਪੰਜਵਾਂ ਛੰਤ ਘਰ ਪਹਿਲਾ।
ਇਸ ਤੋਂ ਅੱਗੇ ਮੰਗਲ ਕੀਤਾ ਗਿਆ ਹੈ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਅਦੁੱਤੀ ਈਸ਼ਵਰ ਇੱਕੋ ਹੀ ਹੈ ਜੀ, ਅਵੰਡ ਤੇ ਅਖੰਡ ਹਸਤੀ ਹੈ, ਜਿਸ ਨੇ ਸਾਰੇ ਸੰਸਾਰ ਨੂੰ ਸਿਰਜਿਆ ਬਣਾਇਆ ਹੈ। ਉਸ ਤੋਂ ਬਿਨਾਂ ਬਾਕੀ ਸਭ ਕੁਝ ਬਿਨਸਨਹਾਰ ਹੈ, ਬਣਿਆ ਹੈ, ਮਿਟ ਜਾਏਗਾ। ਸਦਾ ਸੱਤ, ਸਦਾ ਅਟਲ ਰਹਿਣ ਵਾਲਾ ਇੱਕ ਆਪ ਹੈ, ਇਸ ਲਈ ਉਸ ਨੂੰ ਸੱਤ ਕਿਹਾ ਗਿਆ ਹੈ। ਜਦੋਂ ਅਸੀਂ ਮੂਲ ਮੰਤਰ ਦਾ ਪਾਠ ਕਰਦੇ ਹਾਂ ਤੇ ਉੱਥੇ ਵੀ ਸੱਤ ਲਫ਼ਜ਼ ਇੱਕ ਓੰਕਾਰ ਦੇ ਐਨ ਨਾਲ ਗੁਰੂ ਸਾਹਿਬ ਨੇ ਲਿਖਿਆ, ਇੱਕ ਓੰਕਾਰ ਸੱਤ, ਨਾਮ ਉਦੋਂ ਅੱਗੇ ਹੈ, ਯਾਨੀ ਕਿ ਸੱਤ ਇੱਕੋ ਹੀ ਹੈ ਬਸ। ਉਸ ਤੋਂ ਬਿਨਾਂ ਬਾਕੀ ਜੋ ਹੈ ਉਹ ਅਸੱਤ ਹੈ, ਉਹ ਬਣੇ ਬਣਿਆ ਹੈ ਤੇ ਬਿਨਸ ਜਾਏਗਾ। ਕਈ ਵਾਰ ਇਹ ਪਸਾਰਾ ਬਣਿਆ ਹੈ, ਕਈ ਵਾਰ ਇਹ ਬਿਨਸਿਆ ਹੈ। ਇਹ ਪਰਮੇਸ਼ਰ ਦੀ ਇਦਾਂ ਹੀ ਰਜ਼ਾ ਹੈ ਤੇ ਇਹਨੇ ਇਸੇ ਤਰੀਕੇ ਨਾਲ ਚੱਲਦਾ ਰਹਿਣਾ ਹੈ। ਤੇ ਸਦ ਸਦੀਵ ਜੋ ਰਹਿਣ ਵਾਲਾ ਇੱਕੋ ਹੀ ਹੈ ਜੀ, ਸਦਾ ਸਦਾ ਇੱਕ ਏਕੰਕਾਰਾ, ਇੱਕ ਏਕੰਕਾਰ, ਇੱਕ ਕਰਤਾ ਪੁਰਖ ਜੀ, ਉਹ ਨਿਰੰਤਰ ਰਹਿੰਦੇ ਹਨ। ਜਦੋਂ ਬ੍ਰਹਿਮੰਡ ਨਹੀਂ ਵੀ ਹੁੰਦਾ ਉਦੋਂ ਵੀ ਹੁੰਦੇ ਆ, ਜਦੋਂ ਬ੍ਰਹਿਮੰਡ ਹੁੰਦਾ ਉਦੋਂ ਵੀ ਹੁੰਦੇ ਨੇ, ਉਹ ਹਰ ਸੂਰਤ ਵਿੱਚ ਮੌਜੂਦ ਹੁੰਦੇ ਨੇ। ਤੇ ਮਹਾਰਾਜ ਦੱਸਦੇ ਹਨ ਗੁਰ ਪ੍ਰਸਾਦ। ਗੁਰ ਦਾ ਅਰਥ ਗਿਆਨ ਦਾਤਾ, ਸਾਡੇ ਅਗਿਆਨ ਨੂੰ ਖਤਮ ਕਰਕੇ ਸਾਡੀ ਸੁਰਤ ਅੰਦਰ ਗਿਆਨ ਦਾ ਪ੍ਰਕਾਸ਼ ਕਰਨ ਵਾਲਾ, ਸਮਝ ਤੇ ਰੌਸ਼ਨੀ ਦੇਣ ਵਾਲਾ ਪਰਮੇਸ਼ਰ ਆਪ ਹੈ। ਕਰਤਾਰ ਨੇ ਆਪ ਹੀ ਚਾਨਣ ਦਿੱਤਾ ਹੈ, ਕਰਤਾ ਪੁਰਖ ਨੇ ਬਿਧ ਬਣਾਈ ਹੈ ਤੇ ਆਪ ਹੀ ਉਹਨੇ ਸਾਨੂੰ ਸੋਝੀ ਦੇ ਦਿੱਤੀ ਹੈ। ਸਾਧ ਸੰਗਤ, ਬਿਧ ਬਣ ਜਾਂਦੀ ਹੈ ਜੀ, ਮਨੁੱਖ ਦਾ ਦਿਮਾਗ ਉੱਥੋਂ ਥੋੜ੍ਹਾ ਕੰਮ ਕਰਨ ਲੱਗ ਪੈਂਦਾ ਹੈ। ਫਿਰ ਅਸੀਂ ਖੋਜਾਂ ਨੂੰ ਆਪਣੇ ਨਾਮ ਨਾਲ ਜੋੜ ਲੈਂਦੇ ਹਾਂ ਵੀ ਇਹ ਖੋਜ ਮੈਂ ਕੀਤੀ ਆ, ਫਲਾਣੇ ਨੇ ਕੀਤੀ, ਇਹ ਉਸ ਦੀ ਖੋਜ ਹੈ, ਉਸ ਦਾ ਪੇਟੈਂਟ ਹੈ, ਉਸ ਦਾ, ਹੈ ਨਾ। ਇੱਦਾਂ ਚੀਜ਼ਾਂ ਅਸੀਂ ਜੋੜ ਲੈਂਦੇ ਹਾਂ, ਪਰ ਸੁਭਾਵਿਕ ਕਿਸੇ ਵੀ ਖੋਜਾਰਥੀ ਨੂੰ ਪੜ੍ਹੋ ਆਪ ਜੀ, ਜਿਨ੍ਹਾਂ ਨੇ ਵੱਡੀਆਂ ਖੋਜਾਂ ਕੀਤੀਆਂ ਨੇ, ਉਹ ਇਹੀ ਦੱਸਦੇ ਨੇ ਕਿ ਇਹ ਚੀਜ਼ ਅਚਨਚੇਤ ਸਾਡੇ ਸਾਹਮਣੇ ਆਈ, ਅਸੀਂ ਇਸ 'ਤੇ ਕੰਮ ਕੀਤਾ ਤੇ ਇਹ ਨਿਯਮ, ਇਹ ਵਿਧਾਨ ਸਾਨੂੰ ਮਿਲ ਗਿਆ। ਹੁਣ ਇਹ ਜੋ ਗਿਆਨ ਮਿਲਿਆ, ਇਹ ਜੋ ਸੋਝੀ ਮਿਲੀ, ਇਹ ਜੋ ਸਮਝ ਮਿਲੀ, ਜਿਹਦੇ ਨਾਲ ਜ਼ਿੰਦਗੀ ਸੁਖਾਲੀ ਹੋਈ, ਸੰਸਾਰ ਅੰਦਰ ਨਵੀਂ ਬੜੀ ਇਨੋਵੇਸ਼ਨ ਹੋ ਗਈ, ਤਰੱਕੀ ਹੋ ਗਈ, ਚੀਜ਼ਾਂ ਬਣ ਗਈਆਂ, ਇਹ ਸਾਰੀ ਚੀਜ਼ ਮਨੁੱਖੀ ਮਨ ਨੂੰ ਸਮਝ ਤੇ ਸੋਝੀ ਦੇਣ ਵਾਲਾ ਪਰਮੇਸ਼ਰ ਆਪ ਹੈ। ਆਪ ਹੈ ਜੋ ਸਾਨੂੰ ਗੁਰ ਦਿੰਦਾ ਹੈ, ਸੋਝੀ ਦਿੰਦਾ ਹੈ। ਪ੍ਰਸਾਦ ਦਾ ਮਤਲਬ ਹੁੰਦਾ ਸਾਧ ਸੰਗਤ ਬਖਸ਼ਿਸ਼, ਕਿਰਪਾ, ਰਹਿਮਤ। ਰਹਿਮਤ ਕਰਨ ਵਾਲਾ ਵੀ ਉਹ ਆਪ ਹੈ। ਉਹ ਆਪ ਹੀ ਸਾਡੇ ਉੱਪਰ ਬਖਸ਼ਿਸ਼ ਕਰਦਾ ਹੈ, ਮਿਹਰ ਕਰਦਾ ਹੈ, ਰਹਿਮਤ ਕਰਦਾ ਹੈ। ਤੇ ਮਹਾਰਾਜ ਨੇ ਦੱਸਿਆ ਹੈ ਇੱਕ ਓੰਕਾਰ ਸਤ ਗੁਰ ਪ੍ਰਸਾਦ, ਭਾਈ ਇਹ ਇਸ ਦਾ ਮਾਇਨਾ। ਤੇ ਸ਼ਬਦ ਅੰਦਰ ਜਿੱਥੇ ਕਿਤੇ ਪਰਮੇਸ਼ਰ ਦਾ ਕੋਈ ਵੀ ਨਾਮ ਆਏਗਾ, ਹਰ ਆਏਗਾ, ਰਾਮ ਆਏਗਾ, ਕੋਈ ਵੀ ਨਾਮ ਆਏਗਾ, ਉਹਦਾ ਮਤਲਬ ਹੋਏਗਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹਦੇ ਅਰਥ ਇਹੀ ਕਰਨੇ ਆ, ਇਹ ਭਾਵ ਹੁੰਦਾ ਮੰਗਲ ਦਾ। ਅੱਗੇ ਜੀ ਸ਼ੁਰੂ ਹੁੰਦਾ ਹੈ ਹੁਕਮ ਸ਼ਲੋਕ। ਦਰਸ਼ਨ ਪਿਆਸੀ ਦਿਨਸ ਰਾਤ ਚਿਤਵਉ ਅਨਦਿਨ ਨੀਤ, ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ। ਸ਼ਲੋਕ ਦੇ ਅੰਦਰ ਇਸ ਪਾਵਨ ਸ਼ਬਦ ਦਾ ਮੁੱਖ ਵਾਕ ਦਾ ਭਾਵ ਗੁਰੂ ਜੀ ਨੇ ਸਮੋ ਕੇ ਰੱਖਿਆ। ਮਹਾਰਾਜ ਕਹਿਣ ਲੱਗੇ, ਦਰਸ਼ਨ ਪਿਆਸੀ ਦਿਨਸ ਰਾਤ, ਦਿਨੇ ਅਤੇ ਰਾਤ ਮੇਰੀ ਸੁਰਤ ਹੇ ਵਾਹਿਗੁਰੂ ਜੀ ਤੁਹਾਡੇ ਦਰਸ਼ਨਾਂ ਦੀ ਪਿਆਸ ਵਿੱਚ ਰਹਿੰਦੀ ਆ। ਤੇ ਜਦੋਂ ਪਿਆਸ ਲੱਗੀ ਹੋਵੇ ਨਾ ਸਾਧ ਸੰਗਤ, ਫਿਰ ਉਸ ਵੇਲੇ ਇੱਕੋ ਹੀ ਚੀਜ਼ ਦਿਸਦੀ ਹੁੰਦੀ ਵੀ ਪਾਣੀ ਮਿਲ ਜਾਏ ਕਿਤੋਂ ਤੇ ਪਿਆਸ ਬੁਝ ਜਾਏ। ਪਿਆਸ ਆਖਿਆ ਹੀ ਉਸ ਨੂੰ ਜਾਂਦਾ ਜੋ ਚੈਨ ਨਾ ਲੈਣ ਦੇਵੇ। ਤੇ ਮਹਾਰਾਜ ਕਹਿੰਦੇ ਸਾਡੇ ਮਨ ਨੂੰ ਪਿਆਸ ਇੱਕੋ ਹੀ ਹੈ, ਭੁੱਖ ਇੱਕੋ ਹੀ ਹੈ, ਉਹ ਹੈ ਦਰਸ਼ਨ ਪਿਆਸੀ। ਵਾਹਿਗੁਰੂ ਜੀ ਤੁਹਾਡੇ ਦਰਸ਼ਨਾਂ ਦੀ ਪਿਆਸ, ਤੇ ਇਹ ਪਿਆਸ ਬੁਝ ਜਾਏਗੀ ਸਾਧ ਸੰਗਤ। ਅਸੀਂ ਨਾ ਦਰਸ਼ਨਾਂ ਦੀ ਪਿਆਸ ਆ ਜਿਹੜੀਆਂ ਸਾਡੇ ਸਰੀਰ ਦੀਆਂ ਸਥੂਲ ਅੱਖਾਂ ਨੇ, ਜਿਨ੍ਹਾਂ ਨਾਲ ਅਸੀਂ ਆਕਾਰ ਵੇਖਦੇ ਹਾਂ, ਸ਼ਕਲਾਂ ਵੇਖਦੇ ਹਾਂ, ਇਹਨਾਂ ਨਾਲ ਦਰਸ਼ਨ ਕਰਨ ਦਾ ਯਤਨ ਕਰਦੇ ਹਾਂ। ਇਹਨਾਂ ਨਾਲ ਵੇਖਣ ਦੇ ਲਈ ਫੋਟੋਆਂ ਬਣਾ ਲਈਆਂ, ਤਸਵੀਰਾਂ ਬਣ ਗਈਆਂ, ਮੂਰਤੀਆਂ ਬਣ ਗਈਆਂ, ਵੱਖ-ਵੱਖ ਆਕਾਰ ਬਣ ਗਏ ਨੇ। ਲੋਕੀ ਇਹਨਾਂ ਅੱਖਾਂ ਨਾਲ ਵੇਖ ਕੇ ਨਿਰੰਕਾਰ ਦਾ ਧਿਆਨ ਧਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਗੁਰੂ ਜੀ ਸਾਨੂੰ ਬਾਣੀ ਅੰਦਰ ਦੱਸਦੇ ਨੇ, ਨਾਨਕ ਸੇ ਅੱਖੜੀਆਂ ਬਿਆਨ ਜਿਨੀ ਦਿਸੰਦੋ ਮਾ ਪਿਰੀ। ਜਿਨ੍ਹਾਂ ਨਾਲ ਪਿਆਰੇ ਦਾ ਦਰਸ਼ਨ ਹੁੰਦਾ ਹੈ ਨਾ ਸਾਧ ਸੰਗਤ, ਉਹ ਅੱਖਾਂ ਕੋਈ ਹੋਰ ਨੇ, ਉਹ ਇਹ ਸਥੂਲ ਅੱਖਾਂ ਨਹੀਂ ਹਨਗੀਆਂ, ਉਹ ਸੁਰਤ ਦੀਆਂ ਅੱਖਾਂ ਨੇ, ਉਹ ਗਿਆਨ ਦੀਆਂ ਅੱਖਾਂ ਨੇ ਜੋ ਸਾਨੂੰ ਪਰਮੇਸ਼ਰ ਦਾ ਦਰਸ਼ਨ ਕਰਵਾਉਂਦੀਆਂ ਨੇ। ਯਤਨ ਕਰੀਏ ਅਸੀਂ ਇਹਨਾਂ ਅੱਖਾਂ ਨਾਲ ਅਸੀਂ ਆਕਾਰ ਵੇਖਣਾ ਜੋ ਸਰੀਰ ਦੀਆਂ ਨੇ, ਤੇ ਜੋ ਸੁਰਤ ਦੀਆਂ ਅੱਖਾਂ ਉਹਨਾਂ ਨਾਲ ਨਿਰੰਕਾਰ ਵੇਖਣਾ, ਨਿਰਾਕਾਰ। ਜਿਹਦਾ ਆਕਾਰ ਕੋਈ ਨਹੀਂ ਨਾ, ਉਹ ਸਥੂਲ ਅੱਖਾਂ ਨਾਲ ਨਹੀਂ ਵੇਖਿਆ ਜਾ ਸਕਦਾ। ਪਿਆਸ ਲੱਗੀ ਮੁਬਾਰਕ। ਪਹਿਲੀ ਤੇ ਇਹੀ ਬਹੁਤ ਵੱਡੀ ਗੱਲ ਆ ਕਿ ਮਨ ਨੂੰ ਪਰਮੇਸ਼ਰ ਦੇ ਦੀਦਾਰ ਦੀ ਪਿਆਸ ਲੱਗ ਜਾਏ। ਹਰੇਕ ਨੂੰ ਤੇ ਇਹ ਵੀ ਨਹੀਂ ਲੱਗਦੀ ਜੀ। ਇਸੇ ਲਈ ਅਸੀਂ ਸੰਸਾਰ ਦੇ ਦੁੱਖਾਂ ਤਕਲੀਫਾਂ 'ਚ ਫਸੇ ਰਹਿੰਦੇ ਹਾਂ। ਗੁਰੂ ਜੀ ਨੇ ਕਿਹਾ ਨਾ, ਸਾਚੇ ਨਾਮ ਕੀ ਲਾਗੈ ਭੂਖ, ਹਨਾ, ਇਹ ਭੁੱਖ ਹੈ ਜਿਹੜੀ, ਇਹ ਕਿਸੇ ਵਿਰਲੇ ਭਾਗਾਂ ਵਾਲੇ ਨੂੰ ਲੱਗਦੀ ਹੈ। ਉਤ ਭੂਖੈ ਖਾਏ ਚਲੀਐ ਦੂਖ। ਜਦੋਂ ਇਹ ਸੱਚੇ ਨਾਮ ਦੀ ਭੁੱਖ ਲੱਗਦੀ ਹੈ ਨਾ, ਫਿਰ ਜਦੋਂ ਅਸੀਂ ਇਸ ਭੁੱਖ ਦੀ ਤ੍ਰਿਪਤੀ ਸੱਚੇ ਨਾਮ ਦੇ ਵਿੱਚੋਂ ਹੀ ਕਰਦੇ ਹਾਂ। ਉਤ ਭੂਖੈ ਖਾਏ, ਇਸ ਭੂਖ ਦੇ ਕਰਕੇ, ਇਸ ਭੁੱਖ ਕਰਕੇ ਜਦੋਂ ਸੱਚੇ ਨਾਮ ਨੂੰ ਛਕਦੇ ਹਾਂ ਨਾ ਅਸੀਂ, ਚਲੀਐ ਦੂਖ, ਮਹਾਰਾਜ ਕਹਿੰਦੇ ਫਿਰ ਦੁੱਖ ਚਲੇ ਜਾਂਦੇ ਆ, ਉਹ ਮਿਟ ਜਾਂਦੇ ਨੇ। ਕਿਉਂਕਿ ਅਸਲ ਵਿੱਚ ਜਿਹੜੀ ਚੀਜ਼ ਦੀ ਭੁੱਖ ਹੈ ਅਸੀਂ ਜੁੜ ਉਸ ਨਾਲ ਗਏ ਹਾਂ। ਤਾਂ ਕਰਕੇ ਤੇ ਮਹਾਰਾਜ ਨੇ ਕਿਹਾ ਜੈਸੀ ਭੂਖ ਤੈਸੀ ਕਾ ਪੂਰਕ, ਹੈ ਨਾ, ਵੀ ਭੁੱਖ ਜਿਹੋ ਜਿਹੀ ਲੱਗੀ ਹੋਈ ਹੈ ਉਹਦੀ ਪੂਰਤੀ ਕਰਨ ਵਾਲਾ ਪਰਮੇਸ਼ਰ ਆਪ ਹੈ।
ਬਸ ਮਸਲਾ ਇਹ ਹੈ ਕਿ ਸਾਨੂੰ ਭੁੱਖ ਸੱਚੇ ਨਾਮ ਦੀ ਲੱਗ ਜਾਏ। ਪਰ ਕਈ ਵਾਰੀ ਸਾਡੀ ਸੁਰਤ ਨੂੰ ਦੁਨੀਆ ਦੇ ਪਦਾਰਥਾਂ ਦੀ ਭੁੱਖ ਲੱਗੀ ਹੁੰਦੀ ਆ, ਸੱਚਾ ਨਾਮ ਵੀ ਸਾਨੂੰ ਚਾਹੀਦਾ, ਉਹਦੀ ਵੀ ਭੁੱਖ ਤੇ ਪਿਆਸ ਲੱਗੇ, ਐਸਾ ਸਬੱਬ ਹੀ ਨਹੀਂ ਬਣ ਪਾਉਂਦਾ, ਢੋ ਹੀ ਨਹੀਂ ਢੁੱਕ ਪਾਉਂਦਾ। ਅਸੀਂ ਪਦਾਰਥਾਂ ਦੀ ਭੁੱਖ ਨੂੰ ਪੂਰਿਆਂ ਕਰਨ ਵਿੱਚ ਆਪਣੀ ਉਮਰ ਲਾ ਦਿੰਦੇ ਹਾਂ, ਆਪਣੀ ਜ਼ਿੰਦਗੀ ਲਾ ਦਿੰਦੇ ਹਾਂ। ਪਹਿਲੇ ਆਪਣੀ ਭੁੱਖ ਪੂਰੀ ਕਰਦਾ ਬੰਦਾ, ਫਿਰ ਗਾਂਹ ਨਿਆਣੇ ਹੋ ਜਾਂਦੇ ਆ, ਫਿਰ ਉਹਨਾਂ ਦੀ ਭੁੱਖ ਦੀ ਪਰੇਸ਼ਾਨੀ ਸਮੱਸਿਆ ਖੜ੍ਹੀ ਹੋ ਜਾਂਦੀ ਵੀ ਹੁਣ ਇਹਨਾਂ ਵਾਸਤੇ ਮੈਂ ਯਤਨ ਕਰਾਂ, ਮਿਹਨਤ ਕਰਾਂ, ਫਿਰ ਸਾਰੀ ਉਮਰ ਉੱਧਰ ਨਿਕਲ ਜਾਂਦੀ ਆ। ਜਦ ਨੂੰ ਸੱਚੇ ਨਾਮ ਦੀ ਭੁੱਖ ਲੱਗਣੀ ਹੁੰਦੀ ਆ ਸਾਧ ਸੰਗਤ, ਉਦੋਂ ਨੂੰ ਇਹ ਪੰਜ ਤੱਤ ਖਿੰਡ ਪਿੰਡ ਜਾਂਦੇ ਨੇ, ਉਦੋਂ ਨੂੰ ਇਹ ਦੇਹੁਰੀ ਮੁੱਕ ਜਾਂਦੀ ਹੈ। ਇੱਦਾਂ ਹੀ ਨਾ ਸਾਡੀ ਜ਼ਿੰਦਗੀ ਦੁਨੀਆ ਦੇ ਧੰਦ ਪਿੱਟਦਿਆਂ ਨਿਕਲ ਜਾਂਦੀ ਆ, ਮੋਹ ਮਾਇਆ 'ਚ ਫਸਿਆ। ਸੋ ਕੋਸ਼ਿਸ਼ ਕਰੀਏ ਅੰਤਰ ਆਤਮੇ ਨੂੰ ਇੱਕ ਪਿਆਸ ਲੱਗੇ, ਇੱਕ ਭੁੱਖ ਲੱਗੇ, ਜਿਹਦੀ ਗੱਲ ਬਾਬਾ ਰਵਿਦਾਸ ਜੀਆਂ ਨੇ ਆਪਣੀ ਬਾਣੀ ਅੰਦਰ ਕੀਤੀ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵਉ ਚਿਰ ਭਇਓ ਦਰਸ਼ਨ ਦੇਖੇ। ਜਿਹੜੀ ਇਹ ਪਿਆਸ ਹੈ ਨਾ, ਇਹ ਸਾਡੇ ਮਨ ਨੂੰ ਵੀ ਕਿਧਰੇ ਲੱਗ ਜਾਏ, ਥੋੜ੍ਹੀ ਬਹੁਤ ਹੀ ਲੱਗ ਜਾਏ, ਇੱਕ ਅੱਧੀ ਵਾਰੀ ਮਨ ਉਮਾਹ ਵਿੱਚ ਆਵੇ, ਖੇੜੇ 'ਚ ਆਵੇ ਤੇ ਦਰਸ਼ਨਾਂ ਵਾਸਤੇ ਵਿਆਕੁਲ ਹੋਵੇ, ਬੇਬਲ ਹੋਵੇ। ਤੇ ਫਿਰ ਜਦੋਂ ਬਾਬੀਹਾ ਪ੍ਰਿਓ ਪ੍ਰਿਓ ਕਰੇ ਤਾਂ ਦਰ ਸੁਣੀ ਪੁਕਾਰ, ਮੇਘਾ ਨੂੰ ਫੁਰਮਾਨ ਹੋਇਆ ਵਰਸੋ ਕਿਰਪਾ ਧਾਰ। ਜਦੋਂ ਇਹ ਮਨ ਬਬੀਹੇ ਦੇ ਵਾਂਗ ਪ੍ਰਿਓ ਪ੍ਰਿਓ ਕੂਕੇਗਾ ਨਾ, ਮਹਾਰਾਜ ਕਹਿੰਦੇ ਮੇਘਾ ਨੂੰ ਫੁਰਮਾਨ ਹੋਆ, ਫਿਰ ਸੱਚਾ ਪਾਤਸ਼ਾਹ ਕਰਤਾ ਪੁਰਖ ਸਤਿਗੁਰੂ ਨੂੰ ਆਖੇਗਾ, ਭਾਈ ਜਾਓ ਤੇ ਜਾ ਕੇ ਸਤਿਗੁਰੂ ਜੀ ਆ ਜੋ ਬੇਬਲ ਆਤਮਾ ਹੈ ਇਹਦੇ ਹਿਰਦੇ ਤੇ ਵਰ ਜਾਓ, ਵਰਸ ਜਾਓ। ਵੀ ਗੁਰੂ ਕਿਰਪਾ ਕਰਨਗੇ। ਇੱਥੇ ਮੇਘਾ ਦਾ ਅਰਥ ਹੈ ਜੀ ਸਤਿਗੁਰੂ, ਫੁਰਮਾਨ ਹੁਆ ਵਰਸੋ ਕਿਰਪਾ ਧਾਰ। ਫਿਰ ਸਤਿਗੁਰੂ ਜੀ ਆਪਣੀ ਬਖਸ਼ਿਸ਼, ਆਪਣੀ ਮਿਹਰ ਦਾ ਮੀਂਹ ਉਸ ਹਿਰਦੇ ਰੂਪੀ ਧਰਤੀ ਉੱਪਰ ਵਰਸਾ ਦਿੰਦੇ ਹੈ, ਜੋ ਪਰਮੇਸ਼ਰ ਦੇ ਦੀਦਾਰ ਦੇ ਲਈ ਸੁੱਕ ਕੇ ਮਤਲਬ ਬਿਲਕੁਲ ਪੱਥਰ ਬਣ ਚੁੱਕੀ ਹੁੰਦੀ ਆ। ਉਹਦੇ ਅੰਦਰ ਅੰਮ੍ਰਿਤ ਦਾ ਚਸ਼ਮਾ ਫੁੱਟ ਤੁਰਦਾ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ, ਬਖਸ਼ਿਸ਼ ਨਾਲ। ਦਰਸ਼ਨ ਪਿਆਸੀ ਦਿਨਸ ਰਾਤ ਚਿਤਵਉ ਅਨਦਿਨ ਨੀਤ। ਦਰਸ਼ਨਾਂ ਦੀ ਪਿਆਸ ਦਿਨੇ ਅਤੇ ਰਾਤ ਲੱਗੀ ਹੋਈ ਹੈ। ਅਨਦਿਨ ਨੀਤ ਰੋਜ਼ਾਨਾ ਨਿਤ ਹੀ ਮਨ ਦੇ ਅੰਦਰ ਇੱਕੋ ਚਿਤਵਨੀ, ਇੱਕੋ ਉਮਾਹ, ਇੱਕੋ ਅਰਦਾਸ, ਇੱਕੋ ਉਮੰਗ ਹੈ। ਖੋਲ ਕਪਟ ਗੁਰ ਮੇਲੀਆ, ਗੁਰੂ ਜੀ ਕਿਰਪਾ ਕਰਨ ਸਾਡੇ ਮਨ ਦੇ ਦਰਵਾਜ਼ਿਆਂ ਨੂੰ ਖੋਲ ਕੇ ਸਾਡਾ ਮਿਲਾਪ ਕਰਵਾ ਦੇਣ। ਜਦੋਂ ਪਿਆਸ ਲੱਗਦੀ ਹੈ ਨਾ ਜੀ, ਫਿਰ ਭਾਈ ਗੁਰਦਾਸ ਜੀ ਨੇ ਵੀ ਇਹੀ ਗੱਲ ਲਿਖੀ ਨਾ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰ ਨਾਨਕ ਜਗ ਮਾਹੇ ਪਠਾਇਆ। ਜਦੋਂ ਸਾਰੀ ਲੋਕਾਈ ਨੇ ਪੁਕਾਰ ਕੀਤੀ, ਹੇ ਸੱਚੇ ਪਾਤਸ਼ਾਹ ਅਸੀਂ ਤੇ ਤੜਪ ਗਏ ਹਾਂ, ਵਿਆਕੁਲ ਹੋ ਗਏ ਹਾਂ, ਸਾਡੀ ਤੇ ਕਿਤੇ ਸੁਣਵਾਈ ਹੈ ਨਹੀਂ। ਫਿਰ ਮਾਨਵਤਾ ਦੀ ਲੁਕਾਈ ਦੀ ਪੁਕਾਰ ਨੂੰ ਸੁਣ ਕੇ ਪ੍ਰਭੂ ਨੇ ਕੀ ਕੀਤਾ ਜੀ? ਗੁਰ ਨਾਨਕ ਜਗ ਮਾਹੇ ਪਠਾਇਆ। ਗੁਰੂ ਨਾਨਕ ਮਹਾਰਾਜ ਨੂੰ ਜਗਤ ਦੇ ਕਲਿਆਣ ਦੇ ਲਈ ਭੇਜਿਆ ਸੱਚੇ ਪਾਤਸ਼ਾਹ ਨੇ। ਸੋ ਮੇਘਾ ਨੂੰ ਫੁਰਮਾਨ ਹੋਆ, ਇਸੇ ਚੀਜ਼ ਦੀ ਵਿਆਖਿਆ ਭਾਈ ਸਾਹਿਬ ਹੋਣਾਂ ਨੇ ਕੀਤੀ ਵੀ ਸਤਿਗੁਰੂ ਜੀ ਮਹਾਰਾਜ ਨੂੰ ਫਿਰ ਪਰਮੇਸ਼ਰ ਇਸ ਸੰਸਾਰ ਦੇ ਉਧਾਰ ਤੇ ਕਲਿਆਣ ਦੇ ਲਈ ਭੇਜਦੇ ਹਨ। ਸੋ ਗੁਰੂ ਜੀ ਮਹਾਰਾਜ ਹਾਜ਼ਰ ਨਾਜ਼ਰ ਨੇ ਸਾਧ ਸੰਗਤ, ਬਾਣੀ ਰੂਪ ਹਨ, ਸ਼ਬਦ ਰੂਪ ਹਨ, ਤੇ ਆਪਾਂ ਸਤਿਗੁਰ ਦੇ ਚਰਨਾਂ ਨਾਲ ਜੁੜੀਏ, ਗੁਰਬਾਣੀ ਨਾਲ ਆਪਣੀ ਸੁਰਤ ਨੂੰ ਜੋੜੀਏ ਤਾਂ ਕਿ ਹਿਰਦੇ ਦੇ ਉੱਪਰ ਨਾਮ ਦੀ ਕਣੀ ਵਰਸੇ ਤੇ ਸਾਡੇ ਅੰਦਰ ਨੂੰ ਵੀ ਤ੍ਰਿਪਤੀ ਮਿਲੇ। ਖੋਲ ਕਪਟ ਗੁਰ ਮੇਲੀਆ। ਗੁਰੂ ਨੇ ਸਾਡੇ ਮਨ ਦੇ ਜਿਹੜੇ ਆ ਦਰਵਾਜ਼ੇ ਬੰਦ ਹੋਏ ਪਏ ਨੇ ਨਾ ਅਗਿਆਨਤਾ ਦੇ, ਬਾਹਰੇ ਜਿੰਦਾ ਲੱਗਿਆ ਪਿਆ ਹੋਇਆ ਵਿਸ਼ੇ ਵਿਕਾਰਾਂ ਦਾ, ਇਹਨੂੰ ਖੋਲ ਦੇਣਾ ਹੈ ਤੇ ਅਗਿਆਨਤਾ ਦੇ ਦਰਵਾਜ਼ਿਆਂ ਨੂੰ ਪੱਟ ਕੇ ਗਿਆਨ ਦਾ ਚਾਨਣ ਸਾਡੇ ਮਨ ਅੰਦਰ ਕਰ ਦੇਣਾ ਹੈ। ਨਾਨਕ ਹਰ ਸੰਗ ਮੀਤ। ਮਹਾਰਾਜ ਕਹਿਣ ਲੱਗੇ ਗੁਰੂ ਜੀ ਨੇ ਸਾਡੇ ਮਨ ਨੂੰ ਪਰਮੇਸ਼ਰ ਦੇ ਨਾਲ ਮੇਲ ਦੇਣਾ ਹੈ, ਇੱਕ ਮਿੱਕ ਕਰ ਦੇਣਾ ਹੈ। ਸੋ ਪਾਵਨ ਸ਼ਬਦ ਦਾ ਇਹ ਭਾਵ ਹੈ ਵੀ ਦਰਸ਼ਨਾਂ ਦੀ ਪਿਆਸ ਲੱਗੀ ਹੋਈ ਹੈ, ਦਿਨੇ ਅਤੇ ਰਾਤ ਵਿਆਕੁਲਤਾ ਵਿੱਚ ਹਾਂ, ਕਦੋਂ ਦੀਦਾਰ ਹੋਵੇ। ਜਦੋਂ ਸਾਡੀ ਅਰਦਾਸ ਸੱਚੇ ਪਾਤਸ਼ਾਹ ਦੇ ਦਰ ਤੇ ਸੁਣੀ ਜਾਂਦੀ, ਫਿਰ ਸਤਿਗੁਰੂ ਕਿਰਪਾ ਕਰਦੇ ਹਨ, ਸਾਡੀ ਮਨ ਦੀ ਅਗਿਆਨਤਾ ਦੇ ਦਰਵਾਜ਼ੇ ਖੋਲ੍ਹ ਕੇ ਸੁਰਤ ਦੇ ਅੰਦਰ ਆਪਣੇ ਸ਼ਬਦ ਦੀ ਰੌਸ਼ਨੀ ਕਰਕੇ ਸਾਡੇ ਮਨ ਨੂੰ ਪਰਮੇਸ਼ਰ ਦੇ ਵਿੱਚ ਪਰਮ ਪਿਤਾ ਨਾਲ ਅਭੇਦ ਕਰ ਦਿੰਦੇ ਆ, ਉਹ ਚ ਮੇਲ ਦਿੰਦੇ ਨੇ। ਅੱਗੇ ਸ਼ਬਦ ਛੰਤ ਸ਼ੁਰੂ ਹੋਇਆ ਜੀ। ਪਹਿਲਾ ਪਦਾ ਹੈ, ਸੁਣ ਯਾਰ ਹਮਾਰੇ ਸੱਜਣ ਇੱਕ ਕਰਉ ਬੇਨੰਤੀਆ। ਹੇ ਸਾਡੇ ਸੱਜਣ, ਹੇ ਸੱਚੇ ਪਾਤਸ਼ਾਹ, ਤੇਰੇ ਅੱਗੇ ਅਸੀਂ ਇੱਕ ਬੇਨਤੀ ਕਰਦੇ ਹਾਂ। ਗੁਰਬਾਣੀ ਅੰਦਰ ਨਾ ਸਾਧ ਸੰਗਤ ਤੇ ਲਫ਼ਜ਼ ਦੋ ਰੂਪਾਂ 'ਚ ਆਇਆ ਹੈ, ਇੱਕ ਯਈਏ ਕੰਨਾ ਰਾਰਾ ਯਾਰ, ਇੱਕ ਜੱਜੇ ਕੰਨਾ ਰਾਰਾ। ਜਿੱਥੇ ਜੱਜੇ ਕੰਨਾ ਰਾਰਾ ਆਇਆ ਨਾ, ਉੱਥੇ ਨੈਗੇਟਿਵ ਸੈਂਸ 'ਚ ਵਰਤਿਆ ਗਿਆ, ਉੱਥੇ ਮਾੜੇ ਅਰਥਾਂ 'ਚ ਵਰਤਿਆ ਗਿਆ। ਜਿੱਥੇ ਯਈਏ ਨਾਲ ਆਇਆ, ਉੱਥੇ ਚੰਗੇ ਅਰਥਾਂ 'ਚ ਵਰਤਿਆ ਗਿਆ ਹੈ। ਸੋ ਇੱਥੇ ਸੁਣ ਯਾਰ ਹਮਾਰੇ ਸੱਜਣ, ਇੱਥੇ ਯਾਰ ਮਿੱਤਰ ਸੱਜਣ ਪਰਮੇਸ਼ਰ ਨੂੰ ਆਖਿਆ ਗਿਆ, ਰੱਬ ਜੀ ਨੂੰ ਆਖਿਆ ਗਿਆ। ਮਹਾਰਾਜ ਨੇ ਬਾਣੀ ਅੰਦਰ ਸਾਨੂੰ ਸਮਝਾਇਆ ਹੈ, ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ ਸ਼ਾਹ। ਬੜੀਆਂ ਥਾਵਾਂ ਤੇ ਰੱਬ ਨੂੰ ਮਿੱਤਰ ਆਖਿਆ, ਆਪਣਾ ਦੋਸਤ ਆਖਿਆ, ਆਪਣਾ ਸੱਜਣ ਆਖਿਆ ਹੈ। ਕੇਵਲ ਉਸ ਨੂੰ ਮਾਲਕ ਹੀ ਨਹੀਂ ਆਖਿਆ, ਉਹਨੂੰ ਮਾਤਾ ਪਿਤਾ ਵੀ ਆਖਿਆ, ਉਹਨੂੰ ਤੇ ਸਖਾ ਸੰਬੰਧੀ ਵੀ ਆਖਿਆ। ਜਾਣੀ ਕਿ ਪ੍ਰੇਮ ਦੇ ਨਾਲ ਪਰਮੇਸ਼ਰ ਦੇ ਨਾਲ ਹਰੇਕ ਰਿਸ਼ਤਾ ਬਣਾ ਕੇ ਕੋਈ ਡਰ, ਕੋਈ ਭੈ ਮਨ ਅੰਦਰ ਰੱਖਣ ਦੀ ਗੱਲ ਗੁਰੂ ਸਾਹਿਬ ਨੇ ਨਹੀਂ ਆਖੀ। ਸਤਿਗੁਰੂ ਕਹਿਣ ਲੱਗੇ ਕਿਤੇ ਸਾਡਾ ਉਹ ਮਾਤਾ ਪਿਤਾ ਆ, ਹੈ ਨਾ, ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਉਪਾਏ ਜਗਤ ਦਿਖਾਇਆ। ਕਿਤੇ ਉਹ ਸਾਡਾ ਮਾਲਕ ਹੈ, ਠਾਕੁਰ ਹੈ ਸਾਡਾ, ਤੂੰ ਠਾਕੁਰ ਤੁਮ ਪੈ ਅਰਦਾਸ। ਕਿਤੇ ਉਹ ਸਾਡਾ ਮਿੱਤਰ ਹੈ, ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ ਰੰਗ ਕੁਸੁੰਬੈ ਭੁੱਲੀ। ਕਿਸੇ ਥਾਂ ਤੇ ਮਹਾਰਾਜ ਨੇ ਉਸ ਨੂੰ ਮਿੱਤਰ ਆਖਿਆ, ਕਿਤੇ ਆਖਿਆ ਤੂੰ ਹੀ ਸਾਡਾ ਸਖਾ ਹੈ, ਤੂੰ ਹੀ ਸਾਡਾ ਸੰਬੰਧੀ ਹੈ, ਹੈ ਨਾ। ਇਹ ਇਹ ਰਿਸ਼ਤਿਆਂ ਦੇ ਅੰਦਰ ਅਪਣੱਤ ਹੁੰਦੀ ਹੈ ਸਾਧ ਸੰਗਤ। ਮਾਤਾ ਪਿਤਾ ਦਾ ਰਿਸ਼ਤਾ ਹੋਵੇ, ਭੈਣ ਭਰਾ ਦਾ ਰਿਸ਼ਤਾ ਹੋਵੇ, ਦੋਸਤ ਮਿੱਤਰਾਂ ਦਾ ਰਿਸ਼ਤਾ ਹੋਵੇ, ਇਹਨਾਂ ਰਿਸ਼ਤਿਆਂ ਦੇ ਅੰਦਰ ਨਾ ਅਪਣੱਤ ਹੁੰਦੀ ਇੱਕ, ਇਹਨਾਂ ਦੇ ਅੰਦਰ ਬੇਗਾਨਾਪਣ ਨਹੀਂ ਹੁੰਦਾ। ਰਿਸ਼ਤਿਆਂ ਦੀ ਗੱਲ ਕਰਨ ਦਾ ਮਤਲਬ ਹੈ ਕਿ ਮਹਾਰਾਜ ਨੇ ਸਾਡੀ ਸੁਰਤ ਨੂੰ ਪਰਮੇਸ਼ਰ ਨਾਲ, ਸ਼ੁੱਧ ਸਰੂਪ ਨਾਲ ਅਪਣੱਤ ਰਾਹੀਂ ਜੋੜਿਆ ਹੈ, ਬੇਗਾਨੇਪਣ ਨਾਲ ਨਹੀਂ ਜੋੜਿਆ, ਓਪਰੇਪਣ ਨਾਲ ਨਹੀਂ ਜੋੜਿਆ। ਵੀ ਪਰਮੇਸ਼ਰ ਦੀ ਭਗਤੀ ਅਸੀਂ ਐ ਨਾ ਕਰੀਏ ਵੀ ਰੱਬ ਸਾਡੇ ਲਈ ਓਪਰਾ ਹੋਵੇ, ਬੇਗਾਨਾ ਹੋਵੇ, ਨਹੀਂ, ਇਸ ਤਰੀਕੇ ਨਾਲ ਕਰੀਏ ਵੀ ਸਾਡਾ ਆਪਣਾ ਹੀ ਆ, ਸਾਡਾ ਹੀ ਆ, ਸਾਡਾ ਦੋਸਤ ਹੈ, ਸਾਡਾ ਮਿੱਤਰ ਹੈ। ਇੱਕ ਕਰੂੰ ਬੇਨੰਤੀਆ, ਇੱਕ ਬੇਨਤੀ ਤੇਰੇ ਅੱਗੇ ਕਰਦੇ ਹਾਂ, ਤਿਸ ਮੋਹਨ ਲਾਲ ਪਿਆਰੇ ਹਉ ਫਿਰਉ ਖੋਜੰਤੀਆ। ਹੇ ਵਾਹਿਗੁਰੂ ਜੀ, ਅਸੀਂ ਤੇਰੀ ਦਰਸ਼ਨਾਂ ਦੀ ਤਾਂਘ ਵਿੱਚ ਹਾਂ, ਤੇਰੀ ਭਾਲ ਵਿੱਚ ਹਾਂ, ਅਸੀਂ ਉਹਨਾਂ ਰਸਤਿਆਂ ਤੇ ਲੱਭ ਰਹੇ ਹਾਂ ਜਿਹੜੇ ਰਸਤੇ ਦੁਨੀਆ ਨੇ ਸਾਨੂੰ ਦੱਸੇ ਨੇ, ਸਾਨੂੰ ਦਿਖਾਏ ਨੇ। ਤਿਸ ਮੋਹਨ ਮਨ ਨੂੰ ਮੋਹ ਲੈਣ ਵਾਲੇ, ਲਾਲ ਪਿਆਰੇ, ਬੜੇ ਪਿਆਰੇ, ਜੋ ਮਨ ਨੂੰ ਪਿਆਰਾ ਲੱਗਦਾ ਹੈ। ਹਉ ਫਿਰਉ ਖੋਜੰਤੀਆ, ਉਸ ਨੂੰ ਮੈਂ ਖੋਜਦੀ ਫਿਰਦੀ ਹਾਂ, ਮੈਂ ਲੱਭ ਰਿਹਾ ਹਾਂ ਉਸ ਨੂੰ। ਤਿਸ ਦਸ ਪਿਆਰੇ, ਹੇ ਪਿਆਰੇ ਮੈਨੂੰ ਦੱਸ ਪਾ ਐਸੇ ਮਾਲਕ ਦੀ, ਐਸੇ ਪਰਿਪੂਰਨ ਪਰਮਾਤਮਾ ਦੀ। ਸਿਰ ਧਰੀ ਉਤਾਰੇ, ਮੈਂ ਤੇ ਉਹਦੇ ਅੱਗੇ ਆਪਣਾ ਸਿਰ ਵੀ ਉਤਾਰ ਕੇ ਧਰ ਦਿਆਂ, ਭੇਟ ਕਰ ਦਿਆਂ। ਤਿਸ ਦਸ ਪਿਆਰੇ ਸਿਰ ਧਰੀ ਉਤਾਰੇ। ਮਹਾਰਾਜ ਕਹਿੰਦੇ ਇੱਕ ਭੋਰੀ ਦਰਸ਼ਨ ਦੀਜੈ, ਬਿੰਦ ਭਰ ਵੀ ਥੋੜੇ ਜਿਹੇ ਸਮੇਂ ਲਈ ਵੀ ਮੈਨੂੰ ਦਰਸ਼ਨ ਦੇਵੇ ਨਾ, ਤੇ ਮੈਂ ਆਪਣਾ ਆਪਾ ਉਸ ਅੱਗੇ ਭੇਟ ਕਰ ਦਿਆਂ। ਨੈਣ ਹਮਾਰੇ ਪ੍ਰਿਯ ਰੰਗ ਰੰਗਾਰੇ, ਸਾਡੇ ਜਿਹੜੇ ਨੈਣ ਨੇ ਨਾ, ਅੱਖਾਂ ਨੇ ਸਾਡੀਆਂ, ਪਿਆਰੇ ਦੇ ਰੰਗ 'ਚ ਰੰਗੀਆਂ ਪਈਆਂ ਨੇ, ਪਿਆਰੇ ਦੇ ਰੰਗ ਨਾਲ ਭਰੀਆਂ ਪਈਆਂ ਨੇ, ਉਹਦਾ ਦਰਸ਼ਨ ਚਾਹੁੰਦੀਆਂ ਨੇ, ਉਹਦਾ ਮਿਲਾਪ ਚਾਹੁੰਦੀਆਂ ਨੇ। ਪ੍ਰਿਯ ਰੰਗ ਰੰਗਾਰੇ ਇੱਕ ਤਿਲ ਭੀ ਨਾ ਧੀਰੀਜੈ, ਮਤਲਬ ਬਹੁਤ ਥੋੜੇ ਸਮੇਂ ਲਈ ਵੀ ਸਾਨੂੰ ਧੀਰਜ ਨਹੀਂ ਮਿਲਦੀ, ਟਿਕਾ ਨਹੀਂ ਮਿਲਦਾ, ਜੇਕਰ ਅਸੀਂ ਪਿਆਰੇ ਨਾਲ ਵਿਛੜ ਗਏ, ਪ੍ਰੀਤਮ ਤੋਂ ਦੂਰ ਹੋ ਗਏ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੈ ਤਿਸੰਤੀਆ। ਪ੍ਰਭ ਸਿਉ, ਪ੍ਰਭੂ ਦੇ ਨਾਲ ਮਨ ਲੀਨਾ, ਮਨ ਲੀਨ ਹੋ ਗਿਆ ਵਾ, ਸ਼ੁੱਧ ਸਰੂਪ ਨਾਲ ਮਨ ਹੁਣ ਐਂ ਜੁੜ ਗਿਆ, ਇਹਦਾ ਰਿਸ਼ਤਾ ਸੰਬੰਧ ਇਵੇਂ ਬਣ ਗਿਆ ਜਿਉਂ ਜਲ ਮੀਨਾ, ਜਿਵੇਂ ਜਲ ਤੇ ਮੀਨ, ਯਾਨੀ ਕਿ ਪਾਣੀ ਤੇ ਮੱਛੀ ਦਾ ਰਿਸ਼ਤਾ ਜਿਵੇਂ ਹੁੰਦਾ ਸਾਧ ਸੰਗਤ, ਉਵੇਂ ਰਿਸ਼ਤਾ ਬਣ ਗਿਆ। ਹੁਣ ਇੱਕ ਮੱਛੀ ਨੂੰ ਪਾਣੀ ਚੋਂ ਕੱਢੀਏ ਤੇ ਉਹਦਾ ਜੀਵਨ ਨਹੀਂ ਹੈ ਜੀ। ਜਿਉਂ ਮਛਲੀ ਬਿਨ ਪਾਣੀ ਹੈ ਕਿਉਂ ਜੀਵਨ ਪਾਵੈ। ਉਹਨੂੰ ਉਹ ਤੋਂ ਵੱਖ ਕਰੀਏ ਨਾ, ਉਹ ਖਤਮ ਹੋ ਜਾਂਦੀ ਆ। ਇੱਦਾਂ ਹੀ ਮਹਾਰਾਜ ਕਹਿੰਦੇ ਸਾਡਾ ਅੰਤਰ ਆਤਮਾ ਆਪਣੇ ਮੂਲ ਰੂਪ ਨਾਲ ਜੁੜ ਗਿਆ ਹੈ। ਜੇਕਰ ਇਸ ਨੂੰ ਮੂਲ ਰੂਪ ਤੋਂ ਵੱਖ ਕਰੀਏ ਤਾਂ ਆਖਾਂ ਜੀਵਾਂ ਵਿਸਰੈ ਮਰ ਜਾਉ। ਅੰਦਰ ਆਤਮਾ ਸੁੰਗੜ ਜਾਂਦਾ ਹੈ, ਸੁੱਕ ਜਾਂਦਾ ਹੈ, ਖਤਮ ਹੋ ਜਾਂਦਾ ਹੈ, ਮੁੱਕ ਜਾਂਦਾ ਹੈ। ਚਾਤ੍ਰਿਕ ਜਿਵੇਂ ਤਿਸੰਤੀਆ, ਜਿਵੇਂ ਚਾਤ੍ਰਿਕ ਇੱਕ ਕਿਸਮ ਦਾ ਪੰਛੀ ਮੰਨਿਆ ਗਿਆ ਜੀ। ਸਾਵਣ ਦੇ ਮਹੀਨੇ ਅੰਦਰ ਪੰਛੀ ਦੀ ਬੜੀ ਬਾਤ ਪਾਈ। ਮੈਂ ਕਈ ਵਾਰੀ ਹੈਰਾਨ ਹੁੰਨਾ, ਗੁਰੂ ਸਾਹਿਬ ਨੇ ਬਾਣੀ ਅੰਦਰ ਨਾ ਸਾਧ ਸੰਗਤ ਬੜੀ ਕਮਾਲ ਦੀ ਗੱਲ ਆਖੀ ਆ। ਹੁਣ ਵਰਖਾ ਰੁੱਤ ਚੱਲ ਰਹੀ ਹੈ ਜੀ, ਤੇ ਕੀਰਤਨੀਏ ਸਿੰਘ ਆਪ ਜੀਆਂ ਨੂੰ ਗੁਰਬਾਣੀ ਦਾ ਕੀਰਤਨ ਕਰਨ ਵਾਲੇ ਰਾਗ ਮਲ੍ਹਾਰ ਸੁਣਾਉਂਦੇ ਆ। ਮਲ੍ਹਾਰ ਰਾਗ ਦੇ ਅੰਦਰ ਕਿਤੇ ਮਹਾਰਾਜ ਕਹਿੰਦੇ ਆ ਮੋਰ ਬਬੀਹੇ ਬੋਲਦੇ ਹਨਾ, ਭਾਈ ਗੁਰਦਾਸ ਜੀਆਂ ਨੇ ਲਿਖਿਆ। ਕਿਤੇ ਗੁਰੂ ਸਾਹਿਬ ਜੀ ਨੇ ਬਾਣੀ ਅੰਦਰ ਲਿਖਿਆ ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਮਹਾਰਾਜ ਨੇ ਕਿੰਨੇ ਜੀਵ ਜੰਤੂਆਂ ਦੀਆਂ ਗੱਲਾਂ ਸੁਣੀਆਂ, ਉਹਨਾਂ ਦੀਆਂ ਆਵਾਜ਼ਾਂ ਸੁਣੀਆਂ, ਕਿੰਨਾ ਸੋਹਣਾ ਉਹ ਮਾਹੌਲ ਹੋਏਗਾ, ਆਲੇ ਦੁਆਲੇ ਹਰਿਆਵਲ, ਦਰਖਤ, ਪੰਛੀ ਹਨਾ, ਜਾਨਵਰ, ਉਹ ਸਾਰੀਆਂ ਚੀਜ਼ਾਂ, ਕੁਦਰਤ ਦਾ ਕਿੱਡਾ ਪਿਆਰਾ ਮਾਹੌਲ ਹੋਏਗਾ, ਜਿੱਥੇ ਪਾਣੀ ਦੇ ਚਸ਼ਮੇ, ਜਿੱਥੇ ਸਾਰੀਆਂ ਚੀਜ਼ਾਂ ਹੋਣੀਆਂ। ਪਰ ਅਜੋਕੇ ਸਮੇਂ 'ਚ ਅਸੀਂ ਜਿਸ ਦਿਸ਼ਾ 'ਚ ਵੱਧ ਰਹੇ ਹਾਂ, ਅਸੀਂ ਕੁਦਰਤ ਦਾ ਮਤਲਬ ਸੱਤਿਆਨਾਸ਼ ਕਰਦੇ ਜਾ ਰਹੇ ਹਾਂ। ਦਰਖਤ ਖਤਮ ਹੋ ਗਏ, ਪੰਛੀ ਖਤਮ, ਹੁਣ ਕਿੱਥੇ ਜੀ ਮੋਰ ਬੋਲਦੇ ਸੁਣਦੇ ਆ, ਹਾਂਜੀ, ਹੁਣ ਕਿੱਥੇ ਕੋਇਲ ਸੁਣਦੀ ਆ, ਕਿੱਥੇ ਬਬੀਹੇ ਰਹਿ ਗਏ, ਕਿੱਥੇ ਉਹਨਾਂ ਦੀ ਪ੍ਰਿਓ ਪ੍ਰਿਓ ਦੀ ਪੁਕਾਰ ਰਹਿ ਗਈ, ਕਿੱਥੇ ਹਿਰਨ ਰਹਿ ਗਏ। ਹੁਣ ਤੇ ਚਿੜੀਆ ਘਰਾਂ 'ਚ ਲੋਕਾਂ ਨੂੰ ਜਾਣਾ ਪੈਂਦਾ ਜੀ। ਅਸੀਂ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ ਵੀ ਮੋਰ ਇਹੋ ਜਿਹਾ ਹੁੰਦਾ, ਹਿਰਨ ਇਹੋ ਜਿਹਾ ਹੁੰਦਾ, ਆਹ ਵੇਖੋ ਇੱਦਾਂ ਦੀਆਂ ਆਹ ਚੀਜ਼ਾਂ ਹੁੰਦੀਆਂ ਨੇ। ਜਿਹੜੀਆਂ ਚੀਜ਼ਾਂ ਮਤਲਬ ਆਮ ਹੁੰਦੀਆਂ ਸੀ, ਇਹ ਧਰਤੀ ਉਹਨਾਂ ਦੀ ਵੀ ਤੇ ਉਨੀ ਆ ਨਾ ਜਿੰਨੀ ਮਨੁੱਖਾਂ ਦੀ ਆ, ਬਾਕੀ ਜੀਵ ਜੰਤੂਆਂ ਦੀ ਵੀ ਉਨੀ ਹੀ ਆ, ਉਹਨਾਂ ਦਾ ਉਨਾ ਹੀ ਹੱਕ ਹੈ ਇਹਦੇ ਉੱਪਰ। ਪਰ ਅਸੀਂ ਆਪਣੇ ਗਰਜ਼ਾਂ ਦੇ ਲਈ, ਆਪਣੀਆਂ ਜ਼ਰੂਰਤਾਂ ਦੇ ਲਈ ਇੰਨਾ ਅੱਗੇ ਵੱਧ ਗਏ ਹਾਂ ਕਿ ਬਾਕੀ ਜੋ ਜੀਵ ਜੰਤੂ ਹਨ ਜਿਨ੍ਹਾਂ ਨਾਲ ਸਾਡਾ ਜੀਵਨ ਜੁੜਿਆ ਹੋਇਆ ਹੈ, ਉਹਨਾਂ ਨੂੰ ਖਤਮ ਕਰਦੇ ਜਾ ਰਹੇ ਹਾਂ। ਗੁਰੂ ਕਿਰਪਾ ਕਰੇ ਸਾਨੂੰ ਮੱਤ ਆਵੇ। ਮਹਾਰਾਜ ਨੇ ਇਹਨਾਂ ਸਾਰਿਆਂ ਦੀਆਂ ਆਵਾਜ਼ਾਂ 'ਚ ਨਾ ਨਿਰੰਕਾਰ ਨੂੰ ਲੱਭਿਆ, ਨਿਰੰਕਾਰ ਨੂੰ ਪਛਾਣਿਆ। ਬਿਨ ਹਰ ਜਾਪਤ ਹੈ ਨਹੀਂ ਹੋਰ, ਰੱਬ ਤੋਂ ਬਿਨਾਂ ਕੋਈ ਹੋਰ ਨਹੀਂ ਹੈ। ਪਤਾ ਕਿਉਂ? ਕਿਉਂਕਿ ਉਹ ਹੁਕਮ 'ਚ ਨੇ, ਉਹ ਭਾਣੇ ਵਿੱਚ ਨੇ। ਇਸੇ ਲਈ ਜੀ ਉਹਨਾਂ ਦੀ ਆਵਾਜ਼ ਪਰਮੇਸ਼ਰ ਦੀ ਆਵਾਜ਼ ਲੱਗਦੀ ਹੈ। ਪਰ ਮਹਾਰਾਜ ਨੇ ਇਹ ਕਿਉਂ ਨਹੀਂ ਆਖਿਆ ਵੀ ਜਦੋਂ ਮਨੁੱਖ ਬੋਲਦਾ ਮੈਨੂੰ ਇਹ 'ਚੋਂ ਵੀ ਰੱਬ ਦੀ ਆਵਾਜ਼ ਇਹ ਸੁਣਦੀ ਆ, ਹਨਾ? ਪਸ਼ੂ ਪੰਛੀਆਂ ਨੂੰ ਤਾਂ ਕਹਿ ਤਾ, ਪਰ ਬੰਦੇ ਨੂੰ ਨਹੀਂ ਆਖਿਆ ਵੀ ਜਦੋਂ ਇਹ ਬੋਲਦਾ ਮੈਨੂੰ ਇਹ 'ਚੋਂ ਵੀ ਰੱਬ ਸੁਣਦਾ। ਪਤਾ ਕਿਉਂ? ਕਿਉਂਕਿ ਅਸੀਂ ਹੁਕਮ ਛੱਡ ਗਏ, ਅਸੀਂ ਹੁਕਮ ਭੁੱਲ ਗਏ।
ਇਸ ਲਈ ਜੀਵ ਜੰਤੂਆਂ ਨੂੰ ਤੇ ਗੁਰੂ ਸਾਹਿਬ ਨੇ ਕਹਿ ਦਿੱਤਾ ਮ੍ਰਿਗ ਮੀਨ, ਮੀਨ ਮਤਲਬ ਮੱਛੀ ਹੈ ਨਾ, ਮੱਛੀ ਦੀ ਆਵਾਜ਼ ਜੀ ਕੌਣ ਸੁਣਦਾ ਬੈਠ ਕੇ? ਪਰ ਗੁਰੂ ਸਾਹਿਬ ਨੇ ਕਿਸੇ ਤਾਲ ਦੇ ਕਿਨਾਰੇ ਉਹਨਾਂ ਦੀਆਂ ਆਵਾਜ਼ਾਂ ਸੁਣੀਆਂ ਹੋਣੀਆਂ, ਉਹਨਾਂ ਨੂੰ ਮਤਲਬ ਪਾਣੀ 'ਚ ਖੇਡਦਿਆਂ ਵੇਖਿਆ ਹੋਵੇਗਾ, ਤੇ ਗੁਰੂ ਸਾਹਿਬ ਨੇ ਉਹਨਾਂ ਦੀ ਗੱਲ ਵੀ ਕੀਤੀ। ਪਰ ਜਦੋਂ ਮਨੁੱਖ ਦੀ ਗੱਲ ਕੀਤੀ ਉਦੋਂ ਪ੍ਰਕਰਨ ਕੋਈ ਹੋਰ ਸਿਰਜਿਆ, ਉਦੋਂ ਮਹਾਰਾਜ ਜੀਆਂ ਨੇ ਗੱਲ ਕਿਸੇ ਹੋਰ ਰੂਪ 'ਚ ਕੀਤੀ, ਕਿਉਂਕਿ ਅਸੀਂ ਹੁਕਮ ਤੋਂ ਬਾਹਰ ਹਾਂ ਇਕੱਲੇ, ਬਾਕੀ ਸਾਰੇ ਹੀ ਹੁਕਮ 'ਚ ਨੇ। ਕਹਿ ਦਿੰਦੇ ਹਾਂ ਵੀ ਚੁਰਾਸੀ ਲੱਖ ਜੂਨ ਹੈ, ਪਰ ਜਦੋਂ ਅਸੀਂ ਗੁਰੂ ਬਾਣੀ ਦਾ ਪਾਠ ਕਰਦੇ ਹਾਂ ਤੇ ਸਾਨੂੰ ਪਤਾ ਚੱਲਦਾ ਬਾਕੀ ਤੇ ਹੁਕਮ 'ਚ ਚੱਲ ਰਹੇ ਨੇ, ਹੁਕਮ ਤੋਂ ਬਾਹਰ ਇਕੱਲਾ ਮਨੁੱਖ ਹੈ। ਇਸੇ ਨੂੰ ਸਮਝਾਇਆ ਗਿਆ। ਸੋ ਗੁਰੂ ਜੀ ਹੁਣ ਦੱਸ ਰਹੇ ਨੇ, ਨੈਣ ਹਮਾਰੇ ਪ੍ਰਿਆ ਰੰਗ ਰੰਗਾਰੇ, ਇੱਕ ਤਿਲ ਭੀ ਨਾ ਧੀਰੀਜੈ, ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੈ ਤਿਸੰਤੀਆ। ਜਿਵੇਂ ਚਾਤ੍ਰਿਕ ਹੈ ਜੀ, ਉਹਨੂੰ ਪਿਆਸ ਲੱਗਦੀ ਆ ਬਰਖਾ ਦੀ ਰੁੱਤੇ, ਉਹ ਜੋ ਚਾਤ੍ਰਿਕ ਹੈ ਵਿਚਾਰਾ, ਉਹ ਪਿਆਸ ਦੇ ਨਾਲ ਪ੍ਰਿਓ ਪ੍ਰਿਓ ਕਰਦਾ, ਪੁਕਾਰਦਾ, ਮਹਾਰਾਜ ਉਹਨੂੰ ਸੁਣਦੇ ਨੇ, ਉਹਦੀ ਆਵਾਜ਼ ਨੂੰ ਵੀ ਵਾਹਿਗੁਰੂ ਦੀ ਆਵਾਜ਼ ਕਰਕੇ ਬਿਆਨਦੇ ਨੇ। ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤਿਖਾ ਬੁਝੰਤੀਆ। ਇਹ ਹੈ ਅਸਲ ਸਿਧਾਂਤ। ਮੈਂ ਇੱਥੇ ਹੀ ਇਸ ਬੇਨਤੀ ਨੂੰ ਸੰਕੋਚਾਂਗਾ, ਸ਼ਬਦ ਕਾਫੀ ਲੰਮੇਰਾ ਹੈ, ਸਮਾਂ ਆਪਣੇ ਕੋਲ ਹੈ ਨਹੀਂ ਕਿ ਆਪਾਂ ਪੂਰੇ ਪਦਿਆਂ ਦੀ ਸਾਂਝ ਪਾਈਏ। ਮਹਾਰਾਜ ਕਹਿਣ ਲੱਗੇ ਜਨ ਨਾਨਕ ਗੁਰ ਪੂਰਾ ਪਾਇਆ। ਜਦੋਂ ਪੂਰੇ ਗੁਰੂ ਦੀ ਪ੍ਰਾਪਤੀ ਹੋ ਗਈ ਨਾ, ਸਗਲੀ ਤਿਖਾ ਬੁਝੰਤੀਆ, ਫਿਰ ਸਾਡੀ ਸਾਰੀ ਤ੍ਰਿਖਾ ਮਤਲਬ ਪਿਆਸ ਬੁੱਝ ਗਈ। ਮਤਲਬ ਗੁਰੂ ਜੀ ਨੇ ਸਾਨੂੰ ਸੋਝੀ ਦੇ ਦਿੱਤੀ ਬਈ ਅਸਲ ਵਿੱਚ ਸਾਡੇ ਜੀਵਨ ਦਾ ਟੀਚਾ ਕੀ ਹੈ, ਅਸੀਂ ਜਿਉਣਾ ਕਿਵੇਂ ਹੈ, ਸਾਡਾ ਜੀਵਨ, ਸਾਡੀ ਜੀਵਨ ਸ਼ੈਲੀ ਹੋਣੀ ਕਿਵੇਂ ਦੀ ਚਾਹੀਦੀ ਹੈ। ਸਾਨੂੰ ਮਹਾਰਾਜ ਨੇ ਉਹ ਸਮਝਾ ਦਿੱਤਾ ਕਿ ਅਸੀਂ ਹੁਕਮ ਚਾਹੀਏ, ਅਸੀਂ ਵਾਹਿਗੁਰੂ ਦੇ ਭਾਣੇ ਚਾਹੀਏ, ਉਹਦੀ ਰਜ਼ਾ 'ਚ ਆ ਕੇ ਆਪਣੇ ਜੀਵਨ ਨੂੰ ਜਿਉਣਾ ਸਿੱਖੀਏ, ਇਹ ਚੱਜ ਆਚਾਰ ਸਾਨੂੰ ਆ ਜਾਵੇ ਤਾਂ ਜੋ ਇਹ ਜਨਮ ਜੀਵਨ ਸਫਲ ਸੁਖੀਆ ਸੁਹੇਲਾ ਹੋਵੇ। ਸੋ ਅੱਜ ਦਾ ਇਹ ਪਾਵਨ ਮੁੱਖ ਵਾਕ ਰਾਗ ਜੈਤਸਰੀ ਬਚਨ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਹੈ, ਛੰਤ ਰੂਪ ਦੇ ਵਿੱਚ ਹੈ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵਉ ਅਨਦਿਨ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੇ ਮਨ ਦੀ ਅਵਸਥਾ ਐਸੀ ਬਣੇ, ਅੰਤਰ ਆਤਮੇ ਦਾ ਝਲਕਾਰਾ ਐਸਾ ਹੋਵੇ ਜਿਸ ਨੂੰ ਮਹਾਰਾਜ ਨੇ ਪਾਵਨ ਸ਼ਬਦ ਗੁਰਬਾਣੀ ਅੰਦਰ ਬਿਆਨਿਆ ਹੈ। ਜਿੱਥੇ ਦੁਨਿਆਵੀ ਪਦਾਰਥਾਂ ਦੀ ਪ੍ਰਾਪਤੀ ਦੇ ਲਈ ਯਤਨ ਕਰਦੇ ਹਾਂ, ਥੋੜ੍ਹਾ ਥੋੜ੍ਹਾ ਯਤਨ ਕਰੀਏ, ਕੋਸ਼ਿਸ਼ ਕਰੀਏ ਕਿ ਸਾਡਾ ਮਨ ਨਿਰੰਕਾਰ ਦੇ ਦਰਸ਼ਨਾਂ ਦੇ ਲਈ ਵੀ ਵਿਆਕੁਲ ਹੋਵੇ, ਉਸ ਪਾਸੇ ਨੂੰ ਵੀ ਤੁਰੇ। ਕਹੀਏ ਕਿ ਆਪਣੇ ਸ਼ੁੱਧ ਸਰੂਪ ਦੇ ਵੱਲ, ਅਸਲ ਟਿਕਾਣੇ, ਅਸਲ ਘਰ ਦੇ ਵੱਲ ਵੀ ਜਾਣਾ ਕਰੇ। ਇੰਨੀ ਬੇਨਤੀ ਸਾਧ ਸੰਗਤ ਆਪ ਜੀਆਂ ਨੇ ਪ੍ਰਵਾਨ ਕਰਨੀ।
ਗੁਰਮਤਿ ਵਿਚਾਰ ਦੀ ਸਾਂਝ ਪਾਉਂਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ। ਆਪ ਜੀਆਂ ਨੇ ਖਿਮਾ ਬਖਸ਼ਿਸ਼ ਕਰਨੀ। ਸਤਿਗੁਰੂ ਰਹਿਮਤ ਕਰਨ, ਸਮੂਹ ਸਾਧ ਸੰਗਤ ਦੀ ਹਾਜ਼ਰੀ, ਸਭਨਾਂ ਦਾ ਗਾਵਿਆ ਸੁਣਿਆ ਥਾਏ ਪਾਉਣ। ਆਓ ਅਗਲੇ ਸਮੇਂ ਲਈ ਅਤੀ ਸਨਮਾਨਯੋਗ ਗੁਰਦੁਆਰਾ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਭੁਪਿੰਦਰ ਸਿੰਘ ਜੀ ਆਪ ਸੰਗਤਾਂ ਨੂੰ ਆਨੰਦ ਸਾਹਿਬ ਅਤੇ ਅਰਦਾਸ ਬੇਨਤੀ 'ਚ ਸ਼ਾਮਲ ਕਰਨਗੇ। ਜੁੜ ਮਿਲ ਕੇ ਆਪ ਜੀਆਂ ਨੇ ਸ਼ਮੂਲੀਅਤ ਕਰਨੀ। ਸਮੂਹ ਸਾਧ ਸੰਗਤ ਨੂੰ ਜੀ ਆਇਆਂ, ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।